ਪੰਜਾਬ ਨੂੰ ਪੰਜ ਦਰਿਆਵਾਂ ਦੀ ਧਰਤੀ ਦੇ ਨਾਂ ਨਾਲ ਜਾਣਿਆ ਜਾਂਦਾ ਹੈ, ਪਰ ਹੁਣ ਇਹ ਦਰਿਆ ਕਾਫੀ ਗੰਧਲੇ ਹੋ ਗਏ ਨੇ, ਜਿਸ ਨੂੰ ਸਾਫ਼ ਕਰਨ ਦਾ ਬੀੜਾ ਇਹਨਾਂ ਕੁਝ ਨੌਜਵਾਨਾਂ ਦੀ ਟੀਮ ਵਾਟਰ ਵਾਰੀਅਰਸ ਪੰਜਾਬ ਨੇ ਚੁੱਕਿਆ ਹੈ ਤੇ ਉਹ ਹਰ ਐਤਵਾਰ ਇੱਥੇ ਆਉਂਦੇ ਨੇ ਤੇ ਦਰਿਆ ਦੀ ਸਫਾਈ ਕਰਦੇ ਨੇ। ਪੇਸ਼ ਹੈ ਇੱਕ ਰਿਪੋਰਟ।
ਲੁਧਿਆਣਾ ਦੇ ਸਤਲੁਜ ਦਰਿਆ ਕੰਢਿਓਂ ਨੌਜਵਾਨ ਕੂੜਾ ਚੁੱਕ ਰਹੇ ਨੇ। ਇਹ ਪੰਜਾਬ ਦੇ ਕੁਝ ਉਹਨਾਂ ਨੌਜਵਾਨਾਂ ਦੀ ਟੀਮ ਹੈ ਜੋ ਆਪਣੇ ਆਪ ਨੂੰ ਵਾਟਰ ਵਾਰੀਅਰਸ ਪੰਜਾਬ ਦੇ ਨਾਂ ਨਾਲ ਬੁਲਾਉਂਦੇ ਨੇ। ਇਹ ਵਾਰੀਅਰਸ ਪੰਜਾਬ ਦੇ ਪਾਣੀ ਦੇ ਸੰਕਟ ਨੂੰ ਦੇਖਦਿਆਂ ਦਰਿਆਵਾਂ ਨੂੰ ਪ੍ਰਦੂਸ਼ਣ ਮੁਕਤ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਇਹਨਾਂ ਦੀ ਟੀਮ ਦੇ ਮੈਂਬਰ ਬਲਕਾਰ ਸਿੰਘ ਨੇ ਦੱਸਿਆ ਕਿ ਉਹ ਹਰ ਹਫ਼ਤੇ ਸਤਲੁਜ ਦਰਿਆ ਦੀ ਸਫਾਈ ਕਰਨ ਆਉਂਦੇ ਨੇ ਤੇ ਵਾਟਰ ਵਾਰੀਅਰਸ ਪੰਜਾਬ ਦੇ ਮੋਢੀ ਮਨਜੀਤ ਸਿੰਘ ਬਿਆਸ ਸਤਲੁਜ ਤੇ ਰਾਵੀ ਦਰਿਆਵਾਂ ਦੀ ਵੀ ਸਫਾਈ ਕਰਦੇ ਨੇ।
ਅਸੀਂ ਜਲੰਧਰ ਰਹਿੰਦੇ ਹਾਂ, ਜਦੋਂ ਵੀ ਇੱਥੋਂ ਲੰਘਦੇ ਵੜਦੇ ਸੀਗੇ ਤਾਂ ਅਸੀਂ ਦੇਖਦੇ ਸੀਗੇ ਵੀ ਲੋਕ ਇੰਨਾ ਕੂੜਾ ਕਚਰਾ ਸੁੱਟਦੇ ਆ, ਠੀਕ ਹੈ, ਇਹਨੂੰ ਡੰਪ, ਸਰਕਾਰੀ ਡੰਪ ਬਣਾਇਆ ਹੋਇਆ ਕੂੜੇ ਦਾ। ਅਸੀਂ ਦੇਖਦੇ ਸੀ ਤਾਂ ਸਾਨੂੰ ਤਰਸ ਆਉਂਦਾ ਸੀਗਾ ਵੀ ਦੇਖੋ ਆਪਣੇ ਪੰਜਾਬ ਦੇ ਪਾਣੀ ਆਪਾਂ ਇੰਨੇ ਗੰਧਲੇ ਕਰ ਰਹੇ ਹਾਂ। ਤਾਂ ਆਪਾਂ ਨੂੰ ਇਹ ਅਸੀਂ ਸੋਚਿਆ ਵੀ ਚਲੋ ਇਹ ਮੁਹਿੰਮ ਸ਼ੁਰੂ ਕਰਨੀ ਚਾਹੀਦੀ ਆਪਾਂ ਨੂੰ। ਤਾਂ ਫਿਰ ਜਦੋਂ ਆਪਣੇ ਮਨਜੀਤ ਵੀਰੇ ਨੇ ਵਾਟਰ ਵਾਰੀਅਰ ਪੰਜਾਬ ਜਿਹੜੀ ਉਹਨਾਂ ਨੇ ਸ਼ੁਰੂ ਕੀਤੀ ਮੁਹਿੰਮ, ਤਾਂ ਉਹ ਪਹਿਲਾਂ ਇਕੱਲੇ ਸੀਗੇ, ਅਸੀਂ ਉਹਨਾਂ ਨਾਲ ਕੰਟੈਕਟ ਕੀਤਾ ਤੇ ਉਹਨਾਂ ਨਾਲ ਜੁੜ ਕੇ ਅਸੀਂ ਇਹ ਸ਼ੁਰੂਆਤ ਕੀਤੀ ਆ ਤੇ ਹੁਣ ਅਸੀਂ ਉਸ ਤੋਂ ਬਾਅਦ ਅਸੀਂ ਰੈਗੂਲਰ ਆ ਰਹੇ ਹਾਂ।
ਲਾਡੋਵਾਲ ਨੇੜੇ ਪੈਂਦੇ ਸਤਲੁਜ ਦਰਿਆ ਦੇ ਪੁਲ ਦੇ ਉੱਤੇ ਅਤੇ ਥੱਲੇ ਦਰਿਆ ਦੇ ਕੰਢੇ ਹਰ ਐਤਵਾਰ ਵਾਟਰ ਵਾਰੀਅਰਸ ਪੰਜਾਬ ਵੱਲੋਂ ਕੁਝ ਨੌਜਵਾਨ ਸਫਾਈ ਕਰਦੇ ਨੇ ਅਤੇ ਲੋਕਾਂ ਨੂੰ ਦਰਿਆ ਦੇ ਵਿੱਚ ਕੁਝ ਨਾ ਸੁੱਟਣ ਬਾਰੇ ਜਾਗਰੂਕ ਕਰਨ ਦੀ ਕੋਸ਼ਿਸ਼ ਕਰਦੇ ਨੇ। ਵਾਟਰ ਵਾਰੀਅਰ ਹਰਜੋਤ ਕੌਰ ਨੇ ਕਿਹਾ ਕਿ ਉਹਨਾਂ ਦਾ ਮਿਸ਼ਨ ਪੰਜਾਬ ਦੇ ਦਰਿਆਵਾਂ ਤੇ ਪਾਣੀ ਨੂੰ ਸਾਫ਼ ਕਰਨਾ ਤੇ ਲੋਕਾਂ ਨੂੰ ਜਾਗਰੂਕ ਕਰਨਾ ਹੈ।
ਵਾਟਰ ਵਾਰੀਅਰ ਪੰਜਾਬ ਦੇ ਵਿੱਚ ਐਜ਼ ਅ ਵਲੰਟੀਅਰ ਕੰਮ ਕਰ ਰਹੀ ਹਾਂ ਮੈਂ। ਪਿਛਲੇ 2-2.5 ਮਹੀਨੇ ਤੋਂ ਮੈਂ ਇੱਥੇ ਸੇਵਾ ਕਰ ਰਹੀ ਹਾਂ ਤੇ ਸਾਡਾ ਮੇਨ ਮਿਸ਼ਨ ਇਹੀ ਆ ਕਿ ਅਸੀਂ ਪੰਜਾਬ ਦੇ ਦਰਿਆਵਾਂ, ਪੰਜਾਬ ਦੇ ਪਾਣੀਆਂ ਨੂੰ ਸਾਫ਼ ਕਰਨਾ ਤੇ ਲੋਕਾਂ ਨੂੰ ਜਾਗਰੂਕ ਕਰਨਾ ਕਿ ਪਾਣੀ ਸਾਡੇ ਲਈ ਕਿੰਨਾ ਇੰਪੋਰਟੈਂਟ ਹੈਗਾ ਆ।
ਨੌਜਵਾਨਾਂ ਨੇ ਦੱਸਿਆ ਕਿ ਦਰਿਆਵਾਂ ਦੇ ਪਾਣੀ ਨੂੰ ਪ੍ਰਦੂਸ਼ਣ ਮੁਕਤ ਕਰਨ ਦੀ ਲੋੜ ਕਿਉਂ ਹੈ ਤੇ ਇਹ ਪ੍ਰੇਰਣਾ ਉਹਨਾਂ ਦੇ ਵਿੱਚ ਕਿਵੇਂ ਜਾਗੀ।
ਮੈਂ ਜਦੋਂ ਵੀ ਇੱਥੋਂ ਲੰਘਦੀ ਸੀ, ਮੈਂ ਹਮੇਸ਼ਾ ਦੇਖਦੀ ਸੀ ਕਿ ਲੋਕ ਇੱਥੇ ਕੂੜਾ ਸੁੱਟਦੇ ਆ। ਕੋਈ ਦਿਨ ਤਿਉਹਾਰ ਹੁੰਦਾ ਤੇ ਲੋਕ ਉਦੋਂ ਵੀ ਇੱਥੇ ਕੂੜਾ ਸੁੱਟਣ ਆਉਂਦੇ ਆ। ਕੋਈ ਆਪਣੀ ਧਾਰਮਿਕ ਚੀਜ਼ ਆ, ਉਹ ਇੱਥੇ ਰੱਖ ਜਾਂਦੇ ਆ ਆਪਣੇ ਪਾਪ ਛੁਪਾਉਣ ਦੇ ਲਈ ਜਾਂ ਆਪਣੇ ਆਪ ਨੂੰ ਬਚਾਉਣ ਦੇ ਲਈ। ਪਾਣੀ ਦਿਨ ਪਰ ਦਿਨ ਪੋਲਿਊਟ ਹੋ ਰਿਹਾ। ਪਹਿਲਾਂ ਇੱਥੇ ਪਾਣੀ ਬਿਲਕੁਲ ਸਾਫ਼ ਸੀ ਕੁਝ ਕੁ ਸਾਲ ਪਹਿਲਾਂ। ਫਿਰ ਮੈਂ ਇੱਕ ਇੱਕ ਦਿਨ ਖੁਦ ਹੀ ਇਹ ਸੋਚ ਰਹੀ ਸੀਗੀ ਕਿ ਆਪ ਹੀ ਕੁਛ ਇੱਦਾਂ ਦੀ ਪਹਿਲ ਕੀਤੀ ਜਾਵੇ। ਫਿਰ ਮੈਨੂੰ ਵਾਟਰ ਵਾਰੀਅਰ ਦੀ ਟੀਮ ਮਿਲੀ ਤਾਂ ਮੈਂ ਇਹਨਾਂ ਨੂੰ ਜੁਆਇਨ ਕੀਤਾ। ਫਿਰ ਮੈਂ ਅਤੇ ਮੇਰੇ ਹਸਬੈਂਡ ਡੇਲੀ ਹਰ ਸੰਡੇ, ਸੰਡੇ ਟੂ ਸੰਡੇ ਇੱਥੇ ਆਉਂਦੇ ਹਾਂ, ਜਿੰਨਾ ਜ਼ਿਆਦਾ ਹੋ ਸਕੇ ਸਾਫ਼ ਕਰਨ ਦੀ ਕੋਸ਼ਿਸ਼ ਕਰਦੇ ਹਾਂ।
ਸਾਡਾ ਮਕਸਦ ਹੈਗਾ ਲੋਕਾਂ ਨੂੰ ਅਵੇਅਰ ਕਰਨਾ ਕਿ ਹਨਾ ਜਿਹੜੇ ਇੱਥੇ ਲੋਕ ਆਉਂਦੇ ਨੇ, ਪਾਣੀ ਵਿੱਚ ਕੁਛ ਨਾ ਕੁਛ ਸਮੱਗਰੀ ਜਾਂ ਪਲਾਸਟਿਕ ਲਿਫਾਫੇ, ਬੜੀ ਤਰ੍ਹਾਂ ਦੀਆਂ ਮਟੀਰੀਅਲ ਇੱਦਾਂ ਦਾ ਹੈਗਾ ਜੋ ਪਾਣੀ ਵਿੱਚ ਸੁੱਟਦੇ ਹੈਗੇ। ਤੇ ਆਪਾਂ ਇਹ ਚਾਹੁੰਦੇ ਵੀ ਆਪਾਂ ਇਹ ਕਹਿੰਦੇ ਉਹਨਾਂ ਨੂੰ ਬੇਨਤੀ ਕਰਦੇ ਹਾਂ ਵੀ ਪਾਣੀ ਨੂੰ ਆਪਾਂ ਪੋਲਿਊਟ ਨਾ ਕਰੀਏ।
ਉਮੀਦ ਕਰਦੇ ਹਾਂ ਕਿ ਵਾਟਰ ਵਾਰੀਅਰਸ ਪੰਜਾਬ ਦੇ ਉੱਦਮ ਤੋਂ ਪ੍ਰੇਰਣਾ ਲੈ ਕੇ ਪੰਜਾਬ ਦੇ ਵਾਤਾਵਰਣ ਵਿੱਚ ਆ ਰਹੇ ਨਿਘਾਰ ਨੂੰ ਠੱਲ੍ਹ ਪਾਉਣ ਲਈ ਹੋਰ ਲੋਕ ਵੀ ਇਸ ਮੁਹਿੰਮ ਦਾ ਹਿੱਸਾ ਬਣਨਗੇ।
ਪਾਣੀ ਬਚਾਓ,
ਜਲੰਧਰ ਤੋਂ ਪ੍ਰਸਾਰ ਭਾਰਤੀ ਦੇ ਨੁਮਾਇੰਦੇ ਰਮਾ ਸ਼ੰਕਰ ਦੀ ਵਿਸ਼ੇਸ਼ ਰਿਪੋਰਟ।